ਸਵਾਗਤ ਹੈ ਮਿੱਤਰੋ ਕਿਸਾਨ ਪਸ਼ੂ ਪਾਲਕ YouTube channel ਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਹਰਿਆਣੇ ਦੀ ਮੰਡੀ ਫਤਿਹਾਬਾਦ, ਜਿਹੜੀ ਕਿ ਜਿਹਨੂੰ ਕਿ ਜ਼ਿਲ੍ਹਾ ਫਤਿਹਾਬਾਦ ਹੀ ਪੈਂਦਾ। ਦੋਸਤੋ, ਹਰਿਆਣੇ ਦੀ ਮੰਡੀ ਆ, ਬਹੁਤ ਜ਼ਿਆਦਾ ਭਰਦੀ ਆ, ਮਸ਼ਹੂਰ ਮੰਡੀ ਹੈ। ਇੱਕ ਵਾਰੀ ਇੱਥੇ ਤੋਂ ਦ੍ਰਿਸ਼ ਦਿਖਾਉਣਾ ਮੈਂ ਕਿੰਨਾ ਅੱਜ ਮਾਲ ਪਹੁੰਚਿਆ। ਦੋਸਤੋ, ਗੱਡੀਆਂ ਦੇਖ ਸਕਦੇ ਹੋ, ਇੱਧਰ ਲਾਈਨਾਂ ਲੱਗੀਆਂ ਪਈਆਂ ਨੇ, ਤੰਬੂ ਦੇਖ ਸਕਦੇ ਹੋ ਤੇ ਬਾਕੀ ਅੰਦਰ ਚੱਲ ਕੇ ਮੰਡੀ ਦੇ ਜਾਨਵਰ ਦਿਖਾਵਾਂਗੇ ਤੁਹਾਨੂੰ। ਇੱਕ ਵਾਰੀ ਨਿਗਾਹ ਮਾਰ ਲਓ ਜਿੱਥੇ ਤੱਕ ਵੀ ਦੋਸਤੋ ਨਿਗਾਹ ਜਾਂਦੀ ਹੈ, ਮੰਡੀ ਹੈ ਮੰਡੀ ਆ, ਚਾਰੇ ਪਾਸੇ ਖਚਾ ਖਚ ਭਰੀ ਹੋਈ ਹੈ। ਬਾਕੀ ਆਜੋ ਚੱਲਦੇ ਹਾਂ, ਤੁਹਾਨੂੰ ਮੰਡੀ 'ਚ ਲੈ ਕੇ ਚੱਲਦੇ ਹਾਂ ਅੱਗੇ। ਲੈ ਵੀ ਦੋਸਤੋ, ਫਤਿਹਾਬਾਦ ਮੰਡੀ ਦੀ ਪਹਿਲੀ ਝੋਟੀ ਦਿਖਾਉਣ ਲੱਗਿਆ ਤੁਹਾਨੂੰ, ਜਮੀ ਬੰਬੇ ਲੱਗਿਆ ਦਿਖਾਉਣ। ਧੋਰੀ ਬਾਈ ਹੈ ਨੂੰ ਲੇਵਾ ਲੂਆ ਦੇਖੋ ਦੋਸਤੋ, ਐਚ ਐਫ ਗਾਵਾਂ ਵਰਗਾ ਹੈ, ਜਿਵੇਂ ਗਾਵਾਂ ਤੁਰਦੀਆਂ ਨੇ ਭਲਵਾਨਾਂ ਵਾਂਗੂ ਤੁਰੂਗੀ ਫਸ ਫਸ ਕੇ। ਲੇਵਾ ਦਿਖਾਊਂਗਾ ਨੇੜੇ ਤੋਂ ਝੋਟੀ ਦਾ, ਦੇਖ ਲਓ ਇੱਕ ਵਾਰੀ। ਚਲਾ ਦੇ, ਚਲਾ ਦੇ, ਮੋੜ ਲਾ। ਝੋਟੀ ਪੂਰੀ ਜ਼ਬਰਦਸਤ ਆ ਦੋਸਤੋ, ਥਣ ਹਵਾਨਾ ਦੇਖਣ ਵਾਲਾ, ਲੇਵਾ ਦੇਖਣ ਵਾਲਾ ਝੋਟੀ ਦਾ। ਬਾਕੀ ਦੋਸਤੋ ਇੱਧਰ ਤੋਂ ਦਿਖਾਉਣਾ ਲੇਵੇ ਤੇ ਨਾੜਾਂ ਨੂੜਾਂ ਦਿਖਾਉਣਾ ਤੇ ਥਣਾਂ ਦਾ ਗੈਪ ਦੇਖ ਸਕਦੇ ਹੋ, ਪੂਰੇ ਡਬਲ ਲੇਵੇ ਦੀ ਆ ਦੋਸਤੋ। ਮੂੰਹ ਮੱਥਾ ਦਿਖਾ ਦੇਣਾ, ਬਿਲਕੁਲ ਕੁੰਡੇ ਸਿੰਗਾਂ 'ਚ ਹਰਿਆਣੇ ਦੀ ਝੋਟੀ ਹੈ।
पी ले बेटी का सवेरे लाके ठंडा पीने गरम को नहीं होया, चाय पी लियो।
ਤੇ ਬਾਕੀ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛਾਂਗੇ ਇਹਦੀ ਕੀ ਗੱਲਬਾਤ ਆ, ਕੀ ਰੇਟ ਰੂਟ ਮੰਗਦਾ। ਇੱਕ ਵਾਰੀ ਹਵਾਨਾ ਹਵੂਨਾ ਫਿਰ ਦਿਖਾ ਦੇਣਾ ਤੁਹਾਨੂੰ ਪਿੱਛੇ ਤੋਂ। ਤੇ ਬਾਕੀ ਦੋਸਤੋ ਬਾਈ ਲਵੇ ਲੈ ਕੇ ਚੱਲਦੇ ਹਾਂ, ਤੁਹਾਨੂੰ ਡਿਟੇਲ ਪੁੱਛਦੇ ਹਾਂ ਝੋਟੀ ਦੀ,
ये छोरे बता दे यार, बता।
ਬਾਈ ਨਾਲ ਗੱਲਬਾਤ ਕਰਾਉਣੇ ਆ ਦੋਸਤੋ ਤੁਹਾਡੀ। ਬਾਈ ਜੀ, ਨਾਮ ਬਤਾਓ ਕੀ ਹੈ,
मेरा मुकेश शर्मा है जी,
गांव कौन सा,
मिरका हिसार के पास।
कौन से ब्यात में है झोटी ये,
ये तीजे ब्याह है जी।
कितने दिन की ब्याई होगी,
ये जी आज दस एक दिन की ब्याही होगी।
दूध कितना रेडी है वो
बीस बाईस लीटर दूध तैयार है जी इसका।
तैयार, रेट
हाँ जी, रेट है तो इसका कीमत करवा ढाई लाख रुपए की है जी। ये
देनी कितने की है, फिक्स रेट बता दो।
दो दस की दे देंगे जी।
दो दस की। नंबर बता दो भाई,
छियानवे सात सौ सत्रह इक्यानवे तीन सौ तिरानवे।
अंग्रेजी में बता दो।
अरे अंग्रेजी में क्या करेगा, नहीं बता दिया अंग्रेजी में जो अन अनपढ़ पाओगा।
ਅੱਛਾ, ਪੰਜਾਬੀ ਚ ਪੰਜਾਬੀ ਚ ਦੱਸ ਦੇ ਕਿੰਨਾ ਹੈ। ਹੈਂ, ਕਈ ਵਾਰੀ ਪੰਜਾਬੀਆਂ ਨੂੰ ਸਮਝ ਨਹੀਂ ਆਉਂਦੀ, ਹੌਲੀ ਬੋਲਦੇ ਥੋੜਾ।
Triple nine six four seven six nine eight seven.
ਠੀਕ ਆ, ਅੰਗਰੇਜ਼ੀ ਜਾਣਦਾ ਤਾਂ ਹੈਗਾ ਮੇਰਾ।
हाँ जी,
ਆਹ ਝੋਟੀ ਵੀ ਤੋਰ ਦੇ, ਖੋਲ ਕੇ ਤੋਰ ਦੇ।
करूँ।
ਦੋਸਤੋ, ਬਾਈ ਕੋਲ ਤਿੰਨ ਝੋਟੀਆਂ ਦਿਖਾਵਾਂਗੇ, ਪੂਰੀਆਂ ਜ਼ਬਰਦਸਤ ਨੇ ਤਿੰਨੇ।
बारिश पक्की आए भाई बहन के दे वीडियो बना सारी मैं सही आज की।
ਤੇ ਬਾਕੀ ਡਿਟੇਲ ਇਹਦੀ ਬਾਈ ਨੂੰ ਪੁੱਛ ਲਾਂਗੇ ਆਪਾਂ। ਚਲਾ ਦੇ ਬਾਈ ਲੰਬੀਆਂ ਨੂੰ।
ले भाई लंबे चला, दम दम करती चल रहा है, बोले गाल ला दी मारी। पंद्रह किलो दूध की कर ले तैयारी। ये लिया कर बैठ जाए तू, ये तो लेने फिर तो पाई जाएगी। अपने जी। हाँ जी
ਤੇ ਬਾਕੀ ਇਹਦੀ ਡਿਟੇਲ ਵੀ ਦੋਸਤੋ ਆਪਾਂ ਪੁੱਛ ਲੈਂਦੇ ਹਾਂ ਬਾਈ ਨੂੰ। ਇਹ ਕੌਣ ਸੇ ਵਿਆਤ ਮੇਂ?
हाँ जी, ये जी दूजे ब्याह दी है।
दूसरे की लग तो तीसरे की रही है भाई, दूसरे की है कन्फर्म।
हाँ जी। क्या? हाँ जी, दूसरे की है।
कितने दिन की बाई होगी?
ये जी एक हफ्ता ही ब्याही है, सात दिन की।
रेट, दूध
इसका जी एक पाँच की लेना देनी, पंद्रह सोलह लीटर दूध तैयार है जी।
दूध कितना है? तैयार है?
हाँ जी।
ਆ ਜਾਓ, ਤਿੰਨ ਨੰਬਰ ਵਾਲੀ ਦਿਖਾ ਦੇ ਦੋਸਤੋ। ਤਿੰਨ ਝੋਟੀਆਂ ਦਿਖਾਵਾਂਗੇ ਆਪਾਂ ਬਾਈ ਕੋਲੇ, ਹਰਿਆਣੇ ਦੀਆਂ ਪੂਰੀਆਂ ਟੋਪੋ ਟੌਪ ਨੇ ਤਿੰਨੇ। ਇਹ ਝੋਟੀ ਦੋਸਤੋ ਬਹੁਤ ਕੱਦ ਕਾਠ ਵਾਲੀ ਆ, ਥਣ ਹਵਾਨਾ ਦੇਖ ਸਕਦੇ ਹੋ, ਪੂਰੇ ਵਧੀਆ ਥਣ ਲੱਗੇ ਨੇ, ਦੂਰੀ ਤੇ ਲੱਗੇ ਨੇ। ਬਾਕੀ ਦੋਸਤੋ ਜਦੋਂ ਚੱਲੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ ਤੁਸੀਂ, ਐ ਨੂੰ ਹੀ ਚਲਾ ਦੀ ਬਈ ਇਹਨੂੰ ਵੀ। ਤੇ ਬਾਕੀ ਆ ਜਾਓ ਦੋਸਤੋ, ਇਹਦੀ ਡਿਟੇਲ ਵੀ ਪੁੱਛ ਲੈਣਾ ਬਾਈ ਤੋਂ। ਕੱਦ ਕਾਠ ਵਾਲੀ ਸੁਨੱਖੀ ਝੋਟੀ ਆ, ਬਿਊਟੀ 'ਚ ਵੀ ਪੂਰੀ ਆਉਂਦੀ ਆ ਤੇ ਬਰੀਕੀਆਂ ਬਰੂਕੀਆਂ ਬਹੁਤ ਨੇ।
हाँ जी,
ਬਾਈ ਇਹ ਕਿਆ ਕੌਣ ਸੇ ਵਿਆਤ ਮੇਂ ਹੈ?
ये जी दूजे ब्याह दी है।
दूसरे की। कितने दिन की होगी भाई?
हाँ जी, ये जी एक हफ्ता ही ब्याही होगी, सात दिन की।
दूध कितना तैयार होगा अभी?
इसके चौदह पंद्रह लीटर दूध तैयार है जी।
रेट क्या रहेगा इसका?
इसका जी एक चालीस रेट है जी।
एक चालीस।
हाँ जी, एक चालीस लेना देनी है जी ये।
कितने की हो जाएगी लास्ट फिक्स रेट? ਅੱਛਾ, ਇੱਕ ਚਾਲੀਸ। ਦੋਸਤੋ ਤਿੰਨੇ ਝੋਟੀਆਂ ਜ਼ਬਰਦਸਤ ਨੇ ਬਾਈ ਕੋਲੇ। ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ, ਜਿਹਨੂੰ ਇਹਨਾਂ ਤਿੰਨਾਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ ਦੋਸਤੋ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਆਹ ਦੋਸਤੋ ਝੋਟੀ ਆਪਾਂ ਦਿਖਾਈ ਸੀ ਇੱਕ ਨੰਬਰ ਤੇ, ਆਹ ਦੋ ਨੰਬਰ ਵਾਲੀ ਝੋਟੀ ਆ ਦੋਸਤੋ, ਆਹ ਆ ਗਈ ਤਿੰਨ ਨੰਬਰ ਵਾਲੀ ਝੋਟੀ। ਜਿਹੜੀ ਵੀ ਇਹਨਾਂ ਤਿੰਨਾਂ 'ਚੋਂ ਤੁਹਾਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਬਾਕੀ ਤਿੰਨੇ ਝੋਟੀਆਂ ਹਰਿਆਣੇ ਦੀਆਂ ਨੇ, ਹਿਸਾਰ ਇਲਾਕੇ ਦੀਆਂ ਨੇ ਦੋਸਤੋ। ਤੇ ਬਾਕੀ ਤਸੱਲੀ ਦੋਸਤੋ ਨੇੜੇ ਆ ਕੇ ਤੁਸੀਂ ਨੇ ਕਰਨੀ ਆ। ਬਾਕੀ ਅੱਗੇ ਲੈ ਕੇ ਚੱਲਦੇ ਆ ਤੁਹਾਨੂੰ ਫਤਿਹਾਬਾਦ ਮੰਡੀ ਦੇ ਜਾਨਵਰ ਦਿਖਾਉਣੇ ਆ ਹੋਰ ਚੰਗੇ ਚੰਗੇ।
आज दिखा दूंगी।
ਇੱਕ ਨਗੀਨਾ ਹੋਰ ਦਿਖਾਉਣੇ ਆ ਦੋਸਤੋ ਹਰਿਆਣੇ ਦਾ ਝੋਟੀ, ਕੱਦ ਕਾਠ ਬਹੁਤ ਜ਼ਿਆਦਾ ਆ, ਹਵਾਨਾ ਹਵੂਨਾ ਦੇਖ ਸਕਦੇ ਹੋ, ਨਾੜਾਂ ਨੂੜਾਂ ਦੇਖ ਸਕਦੇ ਹੋ ਹਵਾਨੇ ਦੇ। ਚਲਾ ਦਿਆਂ ਨੂੰ।
पंडित जी खोल कर दिखाइए ग्राम और
ਦੋਸਤੋ, ਬਾਈ ਨਾਲ ਗੱਲਬਾਤ ਕਰਾ ਦੇਣਾ। ਝੋਟੀ ਬਹੁਤ ਸੁਨੱਖੀ ਆ ਬਾਈ ਕੋਲ, ਕੱਦ ਕਾਠ ਵਾਲੀ ਆ ਚੰਗੀ। ਬਾਈ ਸਾਹਿਬ, ਨਾਮ ਬਤਾ ਦਿਓ ਆਪਣਾ।
मंजीत।
कहाँ से भाई?
हिसार से।
खास हिसार से हूँ।
लाडुआ, हिसार से बारह किलोमीटर।
कौन से रोड पे पड़ता भाई?
ये उमरा सुल्तानपुर।
उमरा सुल्तानपुर। भाई, वो तो दूध की लाइन है, काफ़ी फेमस है उमरा सुल्तानपुर तो आपका एरिया।
बहुत फेमस है।
अच्छा, थोड़ा जोर से बोलो।
पहले कट्टे के पंद्रह सोलह लीटर दूध निकाला।
ठीक बात है। ये कौन से ब्यात में है?
अभी मौके के ऊपर अभी मौके के ऊपर तेरह चौदह लीटर दूध तैयार है।
कौन से ब्यात किया भाई?
पहले ब्यात की।
बच्चा क्या साथ में?
कट्टी।
कटड़ी है साथ में।
दो दंद कट्टी,
अच्छा, मुंह से दो दांत है भाई।
मुंह से दो दांत।
बड़ी बढ़िया झोटी है, काट कूट बहुत है, लंबाई ऊंचाई बहुत है।
ढाई साल की कट्टी है, अभी तेरह चौदह लीटर दूध तैयार है।
कितने दिन की ब्याई होली?
आठ दिन की।
आठ दिन की। कितने दूध की उम्मीद है?
अभी देगी सोलह लीटर दूध देगी।
सोलह लीटर कर देगी भाई। रेट क्या रहेगा इसका?
सोलह लीटर आराम से सोलह लीटर। प्योर हिसार जंगल की है।
ठीक बात भाई, रेट क्या रहेगा इसका?
अब इसके एक लाख अस्सी हज़ार रुपये रेट,
एक अस्सी। कितने की हो जाएगी भाई? फिक्स रेट बता दो।
या एक लाख साठ हज़ार रुपये की देनी।
एक साठ के। अपना नंबर बता दो भाई।
सतानवे दो सौ तिरासी इक्कीस पाँच सौ बयासी।
हाँ जी, ਧੰਨਵਾਦ ਬਾਈ। ਆ ਜਾਓ ਦੋਸਤੋ, ਅੱਗੇ ਲੈ ਕੇ ਚੱਲਦੇ ਹਾਂ, ਹੋਰ ਖੜੀਆਂ ਝੋਟੀਆਂ ਦੋ ਚਾਰ, ਕਰਾਉਣੇ ਆ ਦਰਸ਼ਨ ਤੁਹਾਨੂੰ। ਬਾਈ, ਆ ਝੋਟੀ ਚਲਾਈ। ਸਾਰਾ ਮਾਲ ਦੋਸਤੋ ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਹਰਿਆਣੇ ਦੀਆਂ ਝੋਟੀਆਂ ਦਿਖਾਵਾਂਗੇ ਸਾਰੀਆਂ। ਹਿਸਾਰ ਇਲਾਕੇ ਦਾ ਮਾਲ ਆ ਸਾਰਾ। ਇੱਧਰ ਨੂੰ ਚਲਾ ਦੇ
ਚਲਾ ਬਈ।
ਬਾ, ਮੋੜ ਲੈ। ਡਿਟੇਲ ਦੋਸਤੋ ਬਾਈ ਨੂੰ ਪੁੱਛ ਲਾਂਗੇ ਚੱਲ ਕੇ। ਸਾਰੀਆਂ ਹਿਸਾਰ ਏਰੀਏ ਦੀਆਂ ਝੋਟੀਆਂ ਨੇ, ਕਿਉਂਕਿ ਇਹ ਇਲਾਕੇ ਦਾ ਜਾਨਵਰ ਦੋਸਤੋ ਦੁੱਧ ਵਧੀਆ ਦਿੰਦਾ ਹਿਸਾਰ ਏਰੀਏ ਦਾ। ਤੇ ਥਣ ਲੇਵਾ ਦੇਖ ਸਕਦੇ ਹੋ ਝੋਟੀ ਦਾ, ਬਹੁਤ ਚੰਗੀ ਹੈ। ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਬਾਈ ਸਾਹਿਬ, ਨਾਮ ਨਾਮ ਬਤਾ ਦਿਓ ਆਪਣਾ।
नाम सोमवीर भाई,
कौन सा गाँव है भाई?
गांव मिरका, जिला हिसार।
हिसार एरिया भाई।
हाँ भाई, हिसार से भाई दस किलोमीटर है।
हिसार से कितनी दूर पड़ा है? दस किलोमीटर। कौन से ब्यात में झोटी है?
हाँ जी, ये है भाई दूसरे ब्यांत में,
दूसरे में। दांतों में है कुछ?
दांतों में छह दांत है।
छह दांत।
हाँ,
दूध कितना तैयार है भाई?
दूध है पंद्रह लीटर तैयार है भाई।
कितने दिन की ब्याई हुई?
ब्याही होगी भाई दस दिन की।
बच्चा क्या भाई साथ में?
बच्चा है नीचे कट्टी।
कटड़ी है साथ में।
हाँ जी, रेट है भाई इसके एक पाँच, फिक्स रेट बता दिया बस।
रेट क्या रहेगा भाई? फिक्स रेट बता दो भाई, लेने देने वाला, लेने देने वाला ही।
हाँ, नंबर है भाई निन्यानवे नौ सौ दस उन्नीस चार सौ तेईस, निन्यानवे नौ सौ दस उन्नीस चार सौ तेईस।
अपना नंबर बता दो भाई, जोर से बोलो। व्यापार की काम है भाई?
हाँ भाई, व्यापार के काम है,
आ, अगर कोई घर घर से लेके लेके जाना चाहे जानवर पंजाब से या किसी और स्टेट से कोई भाई आए,
कोई दिक्कत नहीं है भाई, कोई भी आओ कोई दिक्कत नहीं है, सबका स्वागत है।
रहने सहने का सिस्टम है भाई?
रहने सहने का भाई दो चार बंदा के तो हो जाता है।
दो चार बंदे का हो जाएगा।
हाँ
और चबाई एक टाइम दो टाइम करवा दोगे भाई?
हाँ, दो टाइम दो टाइम आपके दूध नाप के ले जाओ।
कोई दिक्कत नहीं। हाँ, दो टाइम चार टाइम, ठीक बात है।
हाँ, तोल करके।
घर पे कितनी झोटी होती है भाई?
घर पे भी हो जाए पंद्रह भी हो जाए बीस भी हो जाए।
कौन से कौन से ब्यात की?
ब्यात भाई पहले से लेके तीसरे तक की।
अच्छा, जेन्युइन रेट क्या रहे भाई, एक लाख से लेकर कितने तक?
एक लाख से लेके भाई तीन लाख तक भी हो सका है, पाँच लाख की भी आ जाए एक मौका।
आज भाई कितनी झोटी लेके आए यहाँ?
आज आ रही है भाई हमारी आ रही है तीन और चार सात और चार दस, दस जोटियाँ आई है।
ਠੀਕ ਬਾਈ, ਉਹ ਤਿੰਨ ਨੰਬਰ ਵਾਲੀ ਝੋਟੀ ਖੋਲ ਕੇ ਦਿਖਾ ਦੇ ਬਾਈ। ਦੋਸਤੋ ਬਾਈ ਨਾਲ ਗੱਲਬਾਤ ਤੁਹਾਡੀ ਕਰਾਤੀ ਮੈਂ, ਬਾਕੀ ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ। ਤੇ ਬਾਕੀ ਜਿਹਨੇ ਘਰ ਤੋਂ ਝੋਟੀਆਂ ਲੈਣੀਆਂ ਨੇ, ਐਡਰੈਸ ਬਾਈ ਨੇ ਦੱਸਤਾ ਦੋਸਤੋ, ਹਿਸਾਰ ਏਰੀਏ ਦਾ ਮਾਲ ਹੈ।
अच्छा।
ਬਾਕੀ ਉਹ ਚੱਲੂਗੀ ਦੋਸਤੋ, ਝੋਟੀ ਦੀ ਜੱਜਮੈਂਟ ਕਰ ਲਿਓ, ਹਵਾਨੇ ਦੀ, ਕੱਦ ਕਾਠ ਵਾਲੀ ਆ, ਸ਼ਕੀਨ ਝੋਟੀ ਆ ਪੂਰੀ, ਸਿੰਗ ਸੁੰਗ ਕੁੰਡੇ ਨੇ ਬਿਲਕੁਲ। ਚਲਾ ਦੇ ਬਾਈ ਇਹਨੂੰ। ਤੇ ਬਾਕੀ ਡਿਟੇਲ ਦੋਸਤੋ ਇਹਦੀ ਵੀ ਪੁੱਛਾਂਗੇ ਬਾਈ ਨੂੰ ਆਪਾਂ। ਪੂਰੇ ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਸ਼ਕੀਨ ਝੋਟੀ ਆ ਪੂਰੀ, ਥਣ ਥੁਣ ਦੇਖ ਸਕਦੇ ਹੋ।
ਇਹ ਬਾਈ YouTube ਤੇ ਪਾਉਂਦੇ
ਬਾਕੀ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛ ਲੈਣਾ ਚੱਲ ਕੇ ਇਹਦੀ ਵੀ। ਬਾਈ ਜੇ ਕੌਣ ਸੇ ਵਿਆਤ में भाई?
ये भाई पहले ब्यांत में।
दांतों में है भाई?
दांतों में चार दांत।
चार दांत दिखा देगी?
हाँ दिखाओ यार, मुंह नहीं पकड़न देगी।
ठीक बात है।
हाँ
कितने दिनों के भाई भाई को?
ये होगी भाई सात आठ दिन की ब्याई होगी।
बच्चा क्या साथ में?
बच्चा है कट्टा।
आ, दूध कितना तैयार होगा?
दूध है दस लीटर भाई।
दस लीटर।
हाँ उम्मीद तो भाई है चौदह पंद्रह लीटर की,
कितने की उम्मीद है भाई? बारह तेरह कर देगी आराम से।
तेरह तो कर ही देगी।
ठीक। रेट क्या रहेगा?
हाँ रेट है भाई इसका एक दस,
कितने की? फिक्स रेट ही है बता रहे हो जो फिक्स रेट ही रहेगा।
फिक्स रेट है। हाँ जो फिक्स रेट है बता रहे हैं।
चलो इसकी डिटेल बता दो, ये चला के दिखा देते हैं।
हाँ ये देख लो।
ਦੋਸਤੋ ਇੱਕ ਤਿੰਨ ਨੰਬਰ ਵਾਲੀ ਝੋਟੀ ਤੋਰ ਕੇ ਦਿਖਾਉਣੇ ਆ ਬਾਈ ਦੀ, ਹੋਰ ਲੇਵਾ ਲੂਵਾ ਇਹਦਾ ਵੀ ਬਹੁਤ ਡਬਲ ਆ, ਕੱਦ ਕਾਠ ਜ਼ਰੂਰ ਦਰਮਿਆਨਾ ਹੈ।
ਯਾਦ ਕਰੂਗਾ ਉਹਨੂੰ ਤੈਨੂੰ।
ਬਾਕੀ ਡਿਟੇਲ ਦੋਸਤੋ ਇਹ ਝੋਟੀ ਦੀ ਵੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ ਚੱਲ ਕੇ। ਤੇ ਬਾਕੀ ਜਿਹਨੇ ਘਰੋਂ ਮਾਲ ਲੈਣਾ ਬਾਈ ਕਹਿੰਦਾ ਲੈ ਸਕਦਾ, ਐਡਰੈਸ ਬਾਈ ਨੇ ਦੱਸਤਾ, ਹਿਸਾਰ ਏਰੀਆ ਬਾਈ ਦਾ। ਇਹ ਕੌਣ ਸੇ ਵਿਆਤ में भाई?
ये है भाई दूजे ब्यांत में।
दूसरे में।
हाँ नहीं दूसरे ब्यांत की है भैया।
लग तो भाई तीसरे की लग रही है, ਕਨਫਰਮ ਦੂਸਰੇ ਕੀ ਹੈ।
हाँ कन्फर्म है।
ਇਹ ਹਰਿਆਣੇ 'ਚ ਕਹਿੰਦੇ ਵੀ ਦੂਜੇ ਤੋਂ ਵੱਡੀ ਹੁੰਦੀ ਹੈ ਨਹੀਂ ਕੋਈ
दूजे तो बड्डी क्यों नहीं होंदी यार, ये तो ये तो
ਹੈ। ਕਹਿੰਦੇ ਜਦੋਂ ਵੀ ਕੋਈ ਯੂਟਿਊਬਰ ਕੋਈ ਵੀ ਵੀਡੀਓ ਬਣਾਉਂਦਾ ਕਹਿੰਦੇ ਫਸਟ ਸੈਕੰਡ ਕੀ ਹੈ।
ना कट्टी अच्छी है, कट्टी अच्छी है।
ਹੈਂ ਠੀਕ ਬਾਤ।
अपना दूसरे लास्ट तीसरे तक की लिया, ज्यादा बुढ़ी भैंस का भी कोई फायदा को नहीं।
कितने दिन हो गए भाई ब्याही को? कितने दिन हो गए ब्याही को भाई?
ब्याही होगी भाई अब बारह दिन की,
बारह। बच्चा क्या भाई साथ में?
बच्चा नीचे कट्टी है।
कटड़ी है।
हाँ दूध है पंद्रह लीटर तैयार भाई।
दूध कितना होगा अब? रेट भाई क्या रहेगा?
रेट है इसके भाई एक लाख पंद्रह हजार रुपये।
Fix rate.
हाँ
और कौन सी झोटी है भाई अपने पास?
और झोटी भाई ये इसकी बना ली तने।
इसकी हो गई।
हाँ और एक
ਦੋਸਤੋ, ਬਾਈ ਲਵੇ ਟੌਪ ਟੌਪ ਦੇ ਜਾਨਵਰ ਨੇ ਸਾਰੇ, ਜਿਹਨੂੰ ਪਸੰਦ ਆਵੇ ਇਹਨਾਂ ਚੋਂ ਤਸੱਲੀ ਕਰਕੇ ਨੇੜੇ ਆ ਕੇ ਦੋਸਤੋ ਤੁਸੀਂ ਖਰੀਦ ਸਕਦੇ ਹੋ। ਥਣ ਥੁਣ ਦਿਖਾ ਦੇਣਾ ਝੋਟੀ ਦੇ ਇੱਕ ਵਾਰੀ ਫੇਰ, ਤੇ ਬਾਕੀ ਅੱਗੇ ਦਿਖਾਉਣਾ ਤੁਹਾਨੂੰ ਦੋਸਤੋ ਝੋਟੀਆਂ ਹੋਰ ਵੀ। ਦੋਸਤੋ, ਇੱਕ ਜ਼ਬਰਦਸਤ ਨਗੀਨਾ ਹਰਿਆਣੇ ਦਾ ਹੋਰ ਲੱਗਿਆ ਦਿਖਾਉਣ ਤੁਹਾਨੂੰ। ਅੱਜ ਹਰਿਆਣੇ ਵਾਲੀਆਂ ਝੋਟੀਆਂ ਦਿਖਾਵਾਂਗੇ ਇਹ ਬਲੌਕ ਦੇ ਵਿੱਚ ਸਾਰੀਆਂ ਐਨ ਟੌਪ ਟੌਪ ਦੀਆਂ ਤੁਹਾਨੂੰ। ਬਾ ਕਮਾਲ ਹੋਈ। ਤੇ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ, ਫਤਿਹਾਬਾਦ ਮੰਡੀ ਤੇ ਪਹੁੰਚੇ ਹੋਏ ਆ।
मोल एक लाख दस हज़ार रुपये जी।
नमस्कार भाई साहब, नाम बता दो भाई।
नमस्कार भाई साहब। नाम डॉक्टर पवन, मुथन कला, फतेहाबाद।
कहाँ से भाई? जिला कौन सा? फतेहाबाद भाई।
फतेहाबाद फतेहाबाद।
कौन से ब्यात में झोटी है?
ये थर्ड ब्यांत की है जी।
कितने दिन हो गए भाई?
ये दस दिन की ब्याई है जी।
बच्चा क्या भाई साथ में?
बच्चा इसकी कट्टी है जी।
कटड़ी।
हाँ जी।
दूध कितना रेडी है?
दूध अभी तेरह लीटर तैयार है जी।
तेरह लीटर।
हाँ जी।
रेट क्या रहेगा इसका?
रेट इसका एक दस करे जी।
फिक्स रेट बता दो भाई जितने की देनी है।
फिक्स नब्बे हज़ार की देनी है जी।
नब्बे हज़ार की। अपना नंबर बता दो भाई।
चौरानवे छः सौ सतहत्तर सतहत्तर सात सौ एक।
हाँ जी। कितनी झोटी लेके आओ भाई आज?
रोटी तीन लेके आए जी।
अगले नंबर वाली
हाँ, एक नंबर वाली।
वो खोल के दिखा दो भाई वो भी। ਦੋਸਤੋ, ਇੱਕ ਜ਼ਬਰਦਸਤ ਝੋਟੀ ਹੋਰ ਦਿਖਾਉਣਾ। ਬਾਕੀ ਰੇਟ ਬਾਈ ਨੇ ਜੈਨੂਅਨ ਕਰਿਆ ਝੋਟੀ ਦਾ ਜਮਾਂ ਜਿਹੜੀ ਦਿਖਾਈ ਆ ਪਹਿਲਾਂ। ਤੇ ਬਾਕੀ ਰੇਟ ਦੋਸਤੋ ਝੋਟੀ ਦਾ ਜਿਹੜਾ ਬਾਈ ਨੇ ਕਰਿਆ ਫਿਕਸ ਰੇਟ ਹੀ ਰਹੂਗਾ। ਬਾਕੀ ਫੋਨ ਤੇ ਗੱਲਬਾਤ ਕਰ ਲਿਓ ਜਿਹਨੂੰ ਪਸੰਦ ਆਊਗੀ। ਹਰਿਆਣੇ ਦੀ ਝੋਟੀ ਆ ਦੋਸਤੋ, ਹਿਸਾਰ ਏਰੀਏ ਦੀ। ਤੇ ਬਾਕੀ ਇਹਦੀ ਡਿਟੇਲ ਦੋਸਤੋ ਬਾਈ ਨੂੰ ਪੁੱਛ ਲੈਨੇ ਆਪਾਂ। ਜੇ ਕੌਣ ਸੇ ਵਿਆਹ में भाई?
तीसरे ब्यात की भाई साहब।
कितने दिन हो गए भाई बाई को?
इसको चार दिन हुए ब्याई को।
ये खीस कितना रेडी है भाई?
खीस अभी तेरह लीटर तैयार है जी इसकी।
तेरह लीटर।
हाँ जी।
कितने के दूध की उम्मीद है भाई?
दूध सत्रह प्लस देगी जी।
सत्रह प्लस।
हाँ जी।
रेट क्या रहेगा इसका? फिक्स रेट बता दो।
रेट इसका जी ये तो वैसे एक पंद्रह कर रहे हैं, फिक्स एक लाख की देनी है जी।
हाँ जी, एक लाख की। नंबर फिर बता दो भाई।
चौरानवे छः सौ सतहत्तर सतहत्तर सात सौ एक।
हाँ जी, ਠੀਕ ਹੈ ਬਾਈ। ਦੋਸਤੋ, ਦੋ ਝੋਟੀਆਂ ਦਿਖਾਈਆਂ ਨੇ ਬਾਈ ਨੇ ਤੇ ਰੇਟ ਬਾਈ ਨੇ ਬਿਲਕੁਲ ਜੈਨੂਅਨ ਕਰਿਆ ਝੋਟੀਆਂ ਦਾ। ਇੱਕ ਨੰਬਰ ਵਾਲੀ ਝੋਟੀ ਆ ਦੋਸਤੋ, ਲੇਵਾ ਲੂਵਾ ਦੇਖ ਸਕਦੇ ਹੋ ਇਹਦਾ ਵੀ, ਇਧਰੋਂ ਸਾਈਡ ਤੋਂ ਦਿਖਾ ਦੇਣਾ ਮੈਂ। ਇਹ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਫਿਕਸ ਰੇਟ ਹੈ। ਤੇ ਬਾਕੀ ਆਹ ਝੋਟੀ ਦੇਖ ਲਓ ਦੋਸਤੋ, ਲੇਵਾ ਲੂਵਾ ਇਹਦਾ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ, ਥਣਾਂ ਦੀ ਆਪਸ ਦੇ ਵਿੱਚ ਦੂਰੀ ਵੀ ਦੇਖ ਸਕਦੇ ਹੋ। ਬਾਕੀ ਚੰਗੀ ਆ ਝੋਟੀ ਸਾਰੀ ਦੋਸਤੋ। ਇਹ ਵੀ ਹਿਸਾਰ ਏਰੀਏ ਦਾ ਮਾਲ ਹੈ, ਹਰਿਆਣੇ ਦਾ ਮਾਲ ਆ ਦੋਸਤੋ, ਹਿਸਾਰ ਇਲਾਕੇ ਦਾ, ਦੁੱਧ ਵਾਲੇ ਜਾਨਵਰ ਨੇ ਸਾਰੇ। ਤੇ ਬਾਕੀ ਦੋਸਤੋ ਜਿਹੜੀ ਝੋਟੀ ਨਾ ਦੋਹਾਂ ਚੋਂ ਤੁਹਾਨੂੰ ਪਸੰਦ ਆਊਗੀ, ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਲਾ ਦੂੰਗਾ ਮੈਂ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ।